ਸਵਾਗਤ ਹੈ ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਮੈਂ ਇਸ ਵਕਤ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਖੋਟੇ ਦੇ ਵਿੱਚ ਮੌਜੂਦ ਹੈ। ਜੇ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਵਿਕਾਸ ਕਾਰਜਾਂ ਦੀ ਜੇ ਹਨੇਰੀ ਆ ਚੁੱਕੀ ਹੈ, ਇਹ ਕੋਈ ਅਤਕਥਨੀ ਨਹੀਂ ਹੋਊਗੀ, ਕਿਉਂਕਿ ਪਿਛਲੇ ਦਿਨੀ ਜਿਹੜੀ ਸੈਦੋਕੇ ਦੇ ਵਿੱਚ ਇੱਕ ਉਦਘਾਟਨ ਮੌਕੇ ਵਿਧਾਇਕ ਮਨਜੀਤ ਸਿੰਘ ਜੀ ਬਿਲਾਸਪੁਰ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਹਲਕੇ ਅੰਦਰ ਵਿਕਾਸ ਕਾਰਜਾਂ ਦੀ ਹਨੇਰੀ ਲਿਆ ਦਿਆਂਗੇ, ਤੇ ਉਹ ਹਨੇਰੀ ਆਉਂਦੀ ਜਾਪ ਰਹੀ ਹੈ, ਕਿਉਂਕਿ ਅੱਜ ਸਵੇਰ ਤੋਂ ਲਗਾਤਾਰ ਜਿਹੜੇ ਸੜਕਾਂ, ਨਵੀਆਂ ਲਿੰਕ ਸੜਕਾਂ, ਜਿਨ੍ਹਾਂ ਦੀ ਬੜੇ ਲੰਮੇ ਸਮੇਂ ਤੋਂ ਮੰਗ ਸੀਗੀ ਲੋਕਾਂ ਦੀ ਕਿ ਇਹ ਸੜਕਾਂ ਬਣਨੀਆਂ ਚਾਹੀਦੀਆਂ, ਕਈ ਸਰਕਾਰਾਂ ਵੀ ਆਈਆਂ ਪਰ ਉਹਨਾਂ ਦੀ ਸਾਰ ਨਹੀਂ ਲਈ। ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਵੱਲੋਂ ਅੱਜ ਲਗਾਤਾਰ ਉਦਘਾਟਨ ਕੀਤੇ ਜਾ ਰਹੇ ਆ, ਕੰਮ ਸ਼ੁਰੂ ਕਰਵਾਏ ਗਏ ਆ। ਇਸ ਵਕਤ ਪਿੰਡ ਖੋਟੇ ਦੇ ਵਿੱਚ ਮੌਜੂਦ ਹੈ। ਬਿਲਾਸਪੁਰ ਸਾਹਿਬ, ਜਿਵੇਂ ਤੁਸੀਂ ਪਿੰਡ ਖੋ ਅਹ ਸੈਦੋਕੇ ਵਿਖੇ ਪਿਛਲੇ ਦਿਨੀ ਕਿਹਾ ਸੀ ਕਿ ਵਿਕਾਸ ਕਾਰਜਾਂ ਦੀ ਹਨੇਰੀ ਲਿਆ ਦਿਆਂਗੇ, ਐ ਨਹੀਂ ਪਤਾ ਸੀ ਵੀ ਇੰਨੀ ਜਲਦੀ ਤੁਸੀਂ ਇਹ ਹਨੇਰੀ ਸਟਾਰਟ ਕਰ ਦੋਗੇ।
ਅਹ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਅੱਜ ਅਸੀਂ ਪਿੰਡ ਖੋਟੇ ਵਿਖੇ ਉਚੇਚੇ ਤੌਰ ਤੇ ਪਹੁੰਚੇ ਹਾਂ ਔਰ ਮੇਰੇ ਨਾਲ ਸਾਡੇ ਪਾਰਟੀ ਦੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਆਗੂ ਸਾਹਿਬਾਨ ਖੜੇ ਨੇ ਔਰ ਡਿਪਾਰਟਮੈਂਟ ਵੱਲੋਂ ਐਸਡੀਓ ਸਾਹਿਬ, ਜੇਈ ਸਾਹਿਬ ਤੇ ਨਵੀਂ ਤੇ ਪੁਰਾਣੀ ਪੰਚਾਇਤ ਦੇ ਨੁਮਾਇੰਦੇ ਤੇ ਪਿੰਡ ਵਾਸੀ ਸਾਰੇ ਖੜੇ ਨੇ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਜਿਹੜੇ ਅੱਜ ਅਸੀਂ ਇਸ ਸੜਕ ਦਾ ਉਦਘਾਟਨ ਕਰਨ ਜਾ ਰਹੇ ਹਾਂ, ਇਹ ਤਕਰੀਬਨ ਪੌਣਾ ਕਿਲੋਮੀਟਰ ਆ। ਇਹ ਜਿਹੜੀ ਲੰਬਾਈ ਹੈ ਪੌਣੇ ਕਿਲੋਮੀਟਰ ਦੀ ਹੈ ਔਰ ਇਹ ਤੇ ਪੈਂਤੀ ਲੱਖ ਰੁਪਏ ਦਾ ਬਜਟ ਲਾ ਕੇ ਇਸ ਅ, ਰਸਤੇ ਨੂੰ ਪੂਰਾ ਵਧੀਆ ਬਣਾਇਆ ਜਾਊਗਾ ਔਰ ਸੜਕ ਦੇ ਜਿਹੜੀ ਸਾਈਡਾਂ ਤੇ ਇੱਕ ਇੱਕ ਮੀਟਰ ਦੇ ਲਗਭਗ ਇੰਟਰਲੌਕ ਲੱਗੂਗੀ ਔਰ ਪੈਂਤੀ ਲੱਖ ਰੁਪਏ ਨਾਲ ਅਸੀਂ ਇਹਨੂੰ ਬਹੁਤ ਅ, ਖੂਬਸੂਰਤ ਰਸਤਾ ਬਣਾਵਾਂਗੇ ਤਾਂ ਕਿ ਜਿਹੜੇ ਪਿੰਡ ਵਾਸੀ ਇੱਥੋਂ ਲੰਘਣਗੇ ਜਾਂ ਹੋਰਾਂ ਪਿੰਡਾਂ ਤੋਂ ਇੱਧਰ ਦੀ ਸ਼ਾਰਟਕਟ ਵੀ ਜਾਂਦੇ ਨੇ, ਉਹਨਾਂ ਲਈ ਬੜਾ ਸੌਖਾ ਹੋ ਸਕੇ ਔਰ ਸੋਹਣਾ ਲੱਗੇ। ਜਿਸ ਤਰ੍ਹਾਂ ਤੁਸੀਂ ਪਹਿਲਾਂ ਸੈਦੋਕੇ ਦੀ ਗੱਲ ਕੀਤੀ ਹੈ ਜਾਂ ਅੱਜ ਦੀ ਗੱਲ ਕਰਦੇ ਹੋ, ਅੱਜ ਅਸੀਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਉਦਘਾਟਨ ਕਰ ਰਹੇ ਹਾਂ। ਤਕਰੀਬਨ ਅੱਜ ਸੱਤ ਕਰੋੜ ਤੇ ਅਠਾਹਠ ਲੱਖ ਰੁਪਏ ਦੇ ਉਦਘਾਟਨ ਅਸੀਂ ਕਰ ਰਹੇ ਹਾਂ ਅੱਜ, ਸੱਤ ਕਰੋੜ ਤੇ ਅਠਾਹਠ ਲੱਖ। ਜਿਹੜੀ ਤੁਸੀਂ ਸੈਦੋ ਦੀ ਗੱਲ ਕਰ ਰਹੇ ਸੀ, ਪਤਾ ਹੀ ਨਹੀਂ ਵੀ ਕਿੰਨੇ ਕੁ ਅਸੀਂ ਉਦਘਾਟਨ ਕਰਦੇ। ਇੱਕੋ ਦਿਨ ਜਿਹੜਾ ਆਪਾਂ ਪਰਸੋਂ ਕੀਤਾ, ਚਾਰ ਕਰੋੜ ਤੇ ਉਣੰਜਾ ਲੱਖ ਦੇ ਕੀਤੇ ਸੀ।
ਹੂੰ
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਜਿਹੜੇ ਸਾਨੂੰ ਬਹੁਤ ਵੱਡੇ ਵੱਡੇ ਗੱਫੇ ਦੇ ਰਹੇ ਨੇ।
ਸੋਸ਼ਲ ਮੀਡੀਆ ਤੇ ਵੀ ਜਿਹੜੀ ਸੈਦੋ ਵਾਲੀ ਖਬਰ, ਉਹ ਬੜਾ ਲੋਕਾਂ ਨੇ ਕਮੈਂਟਾਂ ਦੇ ਵਿੱਚ ਵੀ ਬੜਾ ਪਿਆਰ ਦਿੱਤਾ ਹੈ ਜੀ। ਜੀਵਨ ਸਿੰਘ ਸੈਦੋਕੇ ਨੇ ਇੱਕ ਗੱਲ ਕਹੀ ਕਿ ਸੁਖਬੀਰ ਸਿੰਘ ਬਾਦਲ ਤਾਂ ਕਹਿੰਦੇ ਸੀ ਅਸੀਂ ਟਰੱਕ ਭਰ ਕੇ ਭੇਜਾਂਗੇ, ਪਰ ਸਾਡੇ ਐਮਐਲਏ ਸਾਹਿਬ ਨੇ ਤਾਂ ਭੇਜਣੇ ਸ਼ੁਰੂ ਕਰਤੇ ਆ।
ਬਿਲਕੁਲ ਜੀ ਬਿਲਕੁਲ, ਤੇ ਬਹੁਤ ਅਸੀਂ ਵੱਡੇ ਪੱਧਰ ਤੇ ਗ੍ਰਾਂਟਾਂ ਦੇ ਰਹੇ ਹਾਂ ਔਰ ਪਿੰਡਾਂ ਨੂੰ ਬਹੁਤ ਖੂਬਸੂਰਤ ਅਸੀਂ ਬਣਾਉਣਾ ਚਾਹੁੰਦੇ ਹਾਂ। ਜਿਹੜੇ ਪਿੰਡ ਮਤਲਬ ਜਦੋਂ ਤੋਂ ਬੱਝੇ ਆ, ਉਦੋਂ ਤੋਂ ਜਿਹੜੀਆਂ ਸੜਕਾਂ ਨਹੀਂ ਸੀ ਜਾਂ ਰਸਤੇ ਨਹੀਂ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਕੱਚੇ ਸੀ। ਬੜੀਆਂ ਸਰਕਾਰਾਂ ਆਈਆਂ, ਵੱਖ-ਵੱਖ ਪਾਰਟੀਆਂ ਦੀਆਂ ਸਰਕਾਰਾਂ ਆਈਆਂ ਔਰ ਉਹ ਰਸਤੇ ਕੱਚੇ ਦੇ ਕੱਚੇ ਸੀ। ਅਸੀਂ ਉਹਨਾਂ ਰਸਤਿਆਂ ਨੂੰ ਵੀ ਅਹ, ਪੱਕੇ ਕਰ ਰਹੇ ਹਾਂ, ਸੜਕਾਂ ਬਣਾ ਰਹੇ ਹਾਂ, ਇੰਟਰਲੌਕ ਕਰਾ ਰਹੇ ਹਾਂ ਔਰ ਪੂਰਾ ਖੂਬਸੂਰਤ ਬਣਾ ਰਹੇ ਹਾਂ। ਤੇ ਮੈਂ ਅਹ, ਸਾਡੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਸਰਦਾਰ ਭਗਵ- ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਕਿਉਂਕਿ ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਬੇਨਤੀ ਕਰਦੇ ਹਾਂ ਜਾਂ ਗ੍ਰਾਂਟਾਂ ਦੀ ਮੰਗ ਕਰਦੇ ਆ ਜਾਂ ਕੋਈ ਚ- ਕੋਈ ਗਰਾਊਂਡ ਦੀ ਬਣਾਉਣ ਦੀ ਗੱਲ ਕਰਦੇ ਆ, ਕੋਈ ਪਾਰਕ ਬਣਾਉਣ ਦੀ ਗੱਲ ਕਰਦੇ ਆ, ਸਾਡੇ ਕੰਮ ਆ ਜਿਹੜੇ ਉਹ ਪਹਿਲ ਦੇ ਆਧਾਰ ਤੇ ਕਰਦੇ ਨੇ, ਸਾਨੂੰ ਵੱਡੀ ਪੱਧਰ ਤੇ ਗ੍ਰਾਂਟਾਂ ਦੇ ਗੱਫੇ ਦਿੰਦੇ ਨੇ ਤੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਹੋਇਆ ਸਮੂਹ ਪਿੰਡ ਵਾਸੀ ਨੂੰ। ਅੱਜ ਅਸੀਂ ਜਿਨ੍ਹਾਂ ਪਿੰਡਾਂ ਦੇ ਵਿੱਚ ਵੀ ਸੱਤ ਕਰੋੜ ਅਠਾਹਠ ਲੱਖ ਦੇ ਉਦਘਾਟਨ ਕੀਤੇ ਆ ਤੇ ਕਰ ਰਹੇ ਆ, ਉਹਨਾਂ ਉਹਨਾਂ ਪਿੰਡਾਂ ਦੇ ਵਾਸੀਆਂ ਨੂੰ ਵੀ ਤੇ ਖੋਟੇ ਪਿੰਡ ਦੇ ਵਾਸੀਆਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਔਰ ਸਰਕਾਰ ਦਾ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਜੀ। ਸੋ ਅ, ਪਿੰਡ ਵਾਸੀਆਂ ਨਾਲ ਵੀ ਆਪਾਂ ਗੱਲਬਾਤ ਕਰਨੀ ਚਾਹੁੰਦੇ ਹਾਂ ਕਿ ਅ, ਪਿੰਡ ਵਾਸੀਆਂ ਦਾ ਇਹ ਤੇ ਕੀ ਰਿਐਕਸ਼ਨ ਹੈ, ਕਿਉਂਕਿ ਜਿਹੜੀ ਵਿਕਾਸ ਕਾਰਜਾਂ ਦੀ ਹਨੇਰੀ ਦੀ ਗੱਲ ਕੀਤੀ ਹੈ ਅ, ਵਿਧਾਇਕ ਸਾਹਿਬ ਨੇ, ਉਹ ਵਾਕਈ ਲਗਾਤਾਰ ਜਿਹੜੇ ਇੱਕ ਤੋਂ ਬਾਅਦ ਇੱਕ ਉਦਘਾਟਨ ਹੈ ਜਿਹੜੇ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਕੀਤੇ ਜਾ ਰਹੇ ਆ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਜੀ।
ਅ, ਕੀ ਨਾਮ ਹੈ ਜੀ?
ਡਾਕਟਰ ਮਨਜੀਤ ਸਿੰਘ ਖੋਟੇ ਜੀ।
ਡਾਕਟਰ ਮਨਜੀਤ ਸਿੰਘ ਖੋਟੇ ਜੀ। ਅ, ਡਾਕਟਰ ਸਾਹਿਬ, ਕਿਵੇਂ ਲੱਗਦਾ ਹੈ ਕਿ ਅ, ਇਸ ਵਕਤ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਵੱਲੋਂ ਲਗਾਤਾਰ ਜਿਹੜੇ ਹਲਕੇ ਅੰਦਰ ਉਦਘਾਟਨ ਕੀਤੇ ਜਾ ਰਹੇ ਹੈ, ਸੜਕਾਂ ਜਿਹੜੀਆਂ ਬਣ ਰਹੀਆਂ, ਜਿਹੜੀਆਂ ਸੜਕਾਂ ਦੀ ਬੜੇ ਚਿਰ ਤੋਂ ਮੰਗ ਸੀਗੀ, ਤੇ ਇਸ ਨੂੰ ਦੇਖਦੇ ਹੋਏ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦਾ, ਤੇ ਬੜੀ ਵਧੀਆ ਕਵਰੇਜ ਕਰਦੇ ਆ, ਤੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਮਨਜੀਤ ਸਿੰਘ ਜੀ ਬਿਲਾਸਪੁਰ, ਜਿਨ੍ਹਾਂ ਨੇ ਹਨੇਰੀ ਨਹੀਂ ਤੂਫ- ਅ, ਤੂਫਾਨੀ ਤੂਫਾਨ ਹੀ ਆਇਆ ਵਾ ਜੀ, ਜਿਹਨੂੰ ਆਪਾਂ ਸੁਨਾਮੀ ਕਹਿ ਸਕਦੇ ਹਾਂ ਜੀ ਵਿਕਾਸ ਕਾਰਜਾਂ ਦੀ।
ਜੀ। ਹੂੰ ਹੂੰ
ਤੇ ਅਸੀਂ ਇਹਨਾਂ ਸਾਰੇ ਨਗਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਨੂੰ ਲੱਗਦਾ ਬਈ ਰਿਪੀਟ ਪੱਕਾ ਹੋਊਗੀ ਸਰਕਾਰ, ਕਿਉਂਕਿ ਹੋਰ ਵੀ ਇਕੱਲੇ ਸੜਕਾਂ ਦੇ ਕੰਮ ਹੀ ਨਹੀਂ, ਜਿਹੜੇ ਲੋਕਾਂ ਦੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਖੇਤਾਂ 'ਚ ਪਾਣੀ ਨਹੀਂ ਆਇਆ ਸੀ ਕੱਸੀ ਦਾ, ਬਹੁਤ ਕੁਛ ਹੋ ਰਿਹਾ ਜੀ।
ਹੂੰ ਹੂੰ ਕਿਧਰੇ ਖਾਲੇ ਬਣ ਰਹੇ ਆ, ਕਿਧਰੇ ਸੂਏ ਬਣ ਰਹੇ ਆ, ਕਿਧਰੇ ਸੜਕਾਂ ਬਣ ਰਹੀਆਂ ਜੀ।
ਬਿਲਕੁਲ ਜੀ, ਹਾਂਜੀ ਹਾਂਜੀ। ਤੇ ਬਾਕੀ ਜਿਹੜੀ ਹੁਣ ਆਪਾਂ ਨੂੰ ਦਸ ਲੱਖ ਦੀ ਸਕੀਮ ਚਲਾਈ ਹੈ ਵੀ, ਇਹ ਵੀ ਹਰ ਇੱਕ ਦੀ ਲੋੜ ਸੀਗੀ ਜੀ।
ਹੂੰ ਹੂੰ
ਤੇ ਬਾਕੀ ਬਿਜਲੀ ਦੇ ਬਿੱਲ ਵੀ ਆਪਾਂ ਦੇਖਦੇ ਜ਼ੀਰੋ ਆ ਰਹੇ ਆ ਜੀ, ਬੜਾ ਨਜ਼ਾਰਾ ਜੀ।
ਹੂੰ
ਤੇ ਮੈਂ ਤਾਂ ਇਹੀ ਕਹੂੰਗਾ ਸਮੁੱਚੇ ਨਗਰ ਵਾਸੀਆਂ ਵੱਲੋਂ ਵੀ ਅਸੀਂ ਅੱਗੇ ਵੀ ਵੱਧ ਚੜ ਕੇ ਹਿੱਸਾ ਪਾਇਆਗਾ, ਹੁਣ ਵੀ ਪਾਵਾਂਗੇ, ਤੇ ਐਮਐਲਏ ਸਾਹਿਬ ਨੂੰ ਵਿਸ਼ਵਾਸ ਦਿਵਾਉਣੇ ਆ ਬਈ ਆਪਦੀ ਤਿਆਰੀ ਹੈਗੀ ਹੋਈ ਆ ਤੇ ਰਿਪੀਟ ਹੋਣਗੇ ਜੀ।
ਬਹੁਤ ਧੰਨਵਾਦ,
ਹੂੰ ਸੋ ਖੋਟੇ ਪਿੰਡ ਦੇ ਲੋਕਾਂ ਨੇ ਤਾਂ ਜਾਣੀ ਆਸ਼ੀਰਵਾਦ ਦਿੱਤਾ, ਮੇਰੇ ਖਿਆਲ ਸਾਰੇ ਹੀ ਇਹ ਗੱਲ ਨਾਲ ਸਹਿਮਤ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਤੇ ਸੋ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਫਤਵਾ ਕਿਹਦੇ ਹੱਕ 'ਚ ਹੁੰਦਾ, ਪਰ ਫਿਲਹਾਲ ਜਿਹੜੇ ਹੌਸਲੇ ਬੁਲੰਦ ਹੋ ਗਏ ਆ ਤੁਹਾਡੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ ਜੀ ਭਾਈ ਜੀ, ਲੱਡੂ ਲੱਡੂ ਵੰਡੇ ਜਾ ਰਹੇ ਆ, ਮੂੰਹ ਮਿੱਠਾ ਕਰਵਾਇਆ ਜਾ ਰਿਹਾ ਵਿਧਾਇਕ ਸਾਹਿਬ ਦਾ।
ਆ ਲਿਆ ਕਹਿੰਦੇ ਲੱਡੂ ਲਿਆ।
ਔਰ ਇੱਕ ਸ਼ਾਰਟ ਕੈਮਰਾਮੈਨ ਨੂੰ ਕਹੂੰਗਾ ਕਿ ਨੇੜੇ ਹੋ ਕੇ ਔਰ ਲਓ ਜੀ,
ਬਸ ਬਸ, ਤੇ ਲਓ ਜੀ।
ਮੂੰਹ ਮਿੱਠਾ ਕੀਤਾ ਜਾ ਰਿਹਾ ਵਿਧਾਇਕ ਸਾਹਿਬ ਨੇ, ਅਹ, ਜਿਹੜਾ ਉਹ ਵਿਧਾਇਕ ਸਾਹਿਬ ਦਾ ਮੂੰਹ ਮਿੱਠਾ ਕਰਵਾਇਆ ਗਿਆ ਹੈ ਔਰ ਇਹਦੇ ਨਾਲ ਹੀ ਵਿਕਾਸ ਕਾਰਜਾਂ ਦੀ ਜਿਹੜੀ ਹਨੇਰੀ ਦੀ ਗੱਲ ਹੈ, ਉਹ ਵਾਕਿਆ ਹੀ ਹਨੇਰੀ, ਔਰ ਇਸ ਨੂੰ ਦੇਖਦੇ ਹੋਏ ਅ, ਹਲਕਾ ਨਿਹਾਲ ਸਿੰਘ ਵਾਲਾ ਦੀ ਜੇ ਲਗਾਤਾਰ ਪਿੰਡਾਂ ਦੀ ਅਸੀਂ ਕਵਰੇਜ ਕਰ ਰਹੇ ਹਾਂ, ਤਾਂ ਇਹ ਇਹ ਨਹੀਂ ਹੈ ਵੀ ਇਕੱਲੇ ਨੀਂਹ ਪੱਥਰ ਰੱਖ ਕੇ। ਆਮ ਤੌਰ ਤੇ ਕੀ ਹੁੰਦਾ ਸੀ, ਪਹਿਲਾਂ ਨੀਂਹ ਪੱਥਰ ਰੱਖ ਕੇ ਰੱਖ ਦਿੱਤੇ ਜਾਂਦੇ ਸੀ, ਬਾਅਦ ਚ ਕੋਈ ਸਾਰ ਨਹੀਂ ਲੈਂਦਾ ਸੀ। ਪਰ ਇਹ ਜਿਹੜੇ ਜ਼ਮੀਨੀ ਪੱਧਰ ਤੇ ਕੰਮ ਹੋ ਰਹੇ ਆ, ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿੱਥੇ ਜਿੱਥੇ ਕੰਮ ਸ਼ੁਰੂ ਕਰਵਾਏ ਹੈ, ਉਹ ਜ਼ਮੀਨੀ ਪੱਧਰ ਤੇ ਹੋ ਰਹੇ ਹੈ, ਉਹ ਕਾਗਜ਼ਾਂ ਦੇ ਵਿੱਚ ਨਹੀਂ। ਸੋ ਕੈਮਰਾ ਪਰਸਨ ਜਸਪ੍ਰੀਤ ਸਿੰਘ ਸਹਿਤੋਕੇ ਦੇ ਨਾਲ Real Fact News ਲਈ ਪਿੰਡ ਖੋਟੇ ਤੋਂ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।